ਬਾਂਸ ਦੀ ਟੋਕਰੀ। ਇੱਕ ਪਿੰਡ ਵਿੱਚ ਪਿੰਡ ਦੇ ਬਾਹਰ ਬਾਂਸ ਦੀਆਂ ਚੀਜ਼ਾਂ ਬਣਾਉਣ ਦਾ ਕੰਮ ਕੀਤਾ ਜਾਂਦਾ ਹੈ, ਜਿਵੇਂ ਬਾਂਸ ਦੀਆਂ ਟੋਕਰੀਆਂ, ਸਮਾਨ ਰੱਖਣ ਲਈ ਭਾਂਡੇ ਆਦਿ। ਉੱਥੇ ਇੱਕ ਨਵੀਂ ਕੁੜੀ ਕੰਮ ਤੇ ਆਉਂਦੀ ਹੈ। ਉਹ ਕੁੜੀ ਬੜੇ ਹੀ ਮਨ ਨਾਲ ਆਹ ਕਲਾ ਸਿੱਖਦੀ ਹੈ। ਜਿੱਥੇ ਇਹ ਕੁੜੀਆਂ ਇਹ ਕੰਮ ਕਰ ਰਹੀਆਂ ਹੁੰਦੀਆਂ ਹਨ, ਉਹਨਾਂ ਕੋਲ ਇੱਕ ਵੱਡਾ ਜਿਹਾ ਖੂਹ ਵੀ ਹੁੰਦਾ ਹੈ। ਨਵੀਂ ਆਈ ਕੁੜੀ ਲਗਭਗ 5-6 ਘੰਟੇ ਲਾ ਕੇ ਬਹੁਤ ਮਿਹਨਤ ਨਾਲ ਇੱਕ ਸੋਹਣੀ ਜਿਹੀ ਟੋਕਰੀ ਤਿਆਰ ਕਰਦੀ ਹੈ। ਟੋਕਰੀ ਤਿਆਰ ਹੋਣ ਤੋਂ ਬਾਅਦ ਉਹ ਪਿੱਛੇ ਘੜੇ 'ਚੋਂ ਜਿਵੇਂ ਹੀ ਪਾਣੀ ਪੀਣ ਲਈ ਉੱਠਦੀ ਹੈ, ਉਵੇਂ ਹੀ ਇੱਕ ਬਹੁਤ ਤੇਜ਼ ਤੂਫਾਨ ਦਾ ਝੋਂਕਾ ਆਉਂਦਾ ਹੈ ਤੇ ਇੱਥੇ ਉਸਦੀ ਟੋਕਰੀ ਨੂੰ ਤੇਜ਼ ਹਵਾ ਦੇ ਨਾਲ ਖੂਹ ਵਿੱਚ ਸੁੱਟ ਦਿੰਦਾ ਹੈ। ਉਹ ਬਹੁਤ ਪਰੇਸ਼ਾਨ ਹੋ ਜਾਂਦੀ ਹੈ। ਉਸ ਨੂੰ ਕੁਝ ਵੀ ਸਮਝ ਨਹੀਂ ਆਉਂਦੀ। ਉਹ ਖੂਹ ਕੋਲ ਭੱਜ ਭੱਜ ਕੇ ਜਾਂਦੀ ਹੈ। ਉਹ ਦੇਖਦੀ ਹੈ ਉਸ ਦੀ ਬਣਾਈ ਟੋਕਰੀ ਬਹੁਤ ਥੱਲੇ ਪਾਣੀ ਵਿੱਚ ਨਜ਼ਰ ਆਉਂਦੀ ਹੈ। ਉਹ ਟੋਕਰੀ ਨੂੰ ਕੱਢਣ ਲਈ ਤਰਕੀਬ ਲਾਉਂਦੀ ਹੈ। ਨਾਲ ਇੱਕ ਹੋਰ ਕੁੜੀ ਆ ਕੇ ਆਪਣਾ ਕੰਮ ਸ਼ੁਰੂ ਕਰਦੀ ਹੈ ਅਤੇ ਦੇਖਦੀ ਹੈ ਆਹ ਕੀ ਕਰ ਰਹੀ ਹੈ। ਕਾਫੀ ਸਮੇਂ ਬਾਅਦ ਉਹ ਇੱਕ ਬਾਂਸ ਦੀ ਰੱਸੀ ਤਿਆਰ ਕਰਦੀ ਹੈ ਅਤੇ ਉਸ ਦੇ ਅੱਗੇ ਇੱਕ ਹੁੱਕ ਲਾ ਕੇ ਉਸ ਨੂੰ ਖੂਹ ਵਿੱਚ ਸੁੱਟਦੀ ਹੈ, ਪਰ ਰੱਸੀ ਛੋਟੀ ਪੈ ਜਾਂਦੀ ਹੈ। ਉਹ ਫਿਰ ਵਾਪਸ ਆ ਕੇ ਰੱਸੀ ਨੂੰ ਲੰਮੀਆਂ ਕਰਦੀ ਹੈ ਅਤੇ ਫਿਰ ਖੂਹ ਵਿੱਚ ਪਾਉਂਦੀ ਹੈ, ਪਰ ਅਜੇ ਵੀ ਰੱਸੀ ਛੋਟੀ ਹੈ। ਉੱਥੇ ਬੈਠੀਆਂ ਕੁੜੀਆਂ, ਔਰਤਾਂ ਉਸ ਵੱਲ ਦੇਖਦੀਆਂ ਹਨ, ਪਰ ਉਹ ਰੱਸੀ ਨੂੰ ਲੰਮੀਆਂ ਕਰਨ ਵਿੱਚ ਵਿਅਸਤ ਹੁੰਦੀ ਹੈ। ਇੰਨੀ ਦੇਰ ਵਿੱਚ ਜੋ ਕੁੜੀ ਥੋੜ੍ਹੀ ਦੇਰ ਪਹਿਲਾਂ ਆਈ ਸੀ, ਉਹ ਕੁਝ ਟੋਕਰੀਆਂ ਤਿਆਰ ਵੀ ਕਰ ਲੈਂਦੀ ਹੈ। ਇਹ ਫਿਰ ਤੋਂ ਰੱਸੀ ਲੈ ਕੇ ਖੂਹ ਵਿੱਚ ਜਾਂਦੀ ਹੈ, ਪਰ ਇਸ ਵਾਰ ਉਹ ਨਿਰਾਸ਼ ਹੋ ਜਾਂਦੀ ਹੈ। ਉੱਥੇ ਬੈਠਾ ਇੱਕ ਬਜ਼ੁਰਗ ਉਸ ਨੂੰ ਆਵਾਜ਼ ਮਾਰਦਾ ਹੈ ਅਤੇ ਆਪਣੇ ਕੋਲ ਬੁਲਾਉਂਦਾ ਹੈ। ਉਹ ਉੱਥੇ ਬੈਠਾ ਇੱਕ ਬਜ਼ੁਰਗ ਉਸ ਨੂੰ ਆਵਾਜ਼ ਮਾਰਦਾ ਹੈ ਅਤੇ ਆਪਣੇ ਕੋਲ ਬੁਲਾਉਂਦਾ ਹੈ। ਉਹ ਉਸ ਨੂੰ ਸਮਝਾਉਂਦਾ ਹੈ ਕਿ ਜਦੋਂ ਪਰਮਾਤਮਾ ਸਾਡੀ ਮਰਜ਼ੀ ਤੋਂ ਬਿਨਾਂ ਸਾਡੇ ਤੋਂ ਕੁਝ ਖੋਹ ਲੈਂਦਾ ਹੈ, ਤਾਂ ਅਸੀਂ ਕਈ ਵਾਰ ਉਸ ਨੂੰ ਵਾਪਸ ਪ੍ਰਾਪਤ ਕਰਨ ਲਈ ਬਹੁਤ ਜ਼ੋਰ ਲਾਉਂਦੇ ਹਾਂ ਅਤੇ ਕਈ ਕੋਸ਼ਿਸ਼ਾਂ ਕਰਦੇ ਹਾਂ, ਲੇਕਿਨ ਪਰਮਾਤਮਾ ਦੀ ਮਰਜ਼ੀ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਦੂਜੇ ਪਾਸੇ ਜੇਕਰ ਤੂੰ ਦੇਖੇਂ, ਜਦੋਂ ਤੂੰ ਰੱਸੀ ਬਣਾਉਣ ਸ਼ੁਰੂ ਕੀਤੀ ਸੀ, ਉਸ ਵੇਲੇ ਇੱਕ ਕੁੜੀ ਨੇ ਟੋਕਰੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਸਨ ਅਤੇ ਹੁਣ ਉਸ ਕੋਲ ਦੋ ਟੋਕਰੀਆਂ ਤਿਆਰ ਹਨ। ਜੇਕਰ ਤੂੰ ਪਰਮਾਤਮਾ ਵੱਲੋਂ ਖੋਹ ਦਿੱਤੀ ਚੀਜ਼ ਨੂੰ ਮੁੜ ਪਾਉਣ ਵਿੱਚ ਆਪਣਾ ਸਮਾਂ ਬਰਬਾਦ ਨਾ ਕਰਦੀ ਅਤੇ ਉਸ ਵੇਲੇ ਮੁੜ ਤੋਂ ਪਰਮਾਤਮਾ ਦੀ ਰਜ਼ਾ ਵਿੱਚ ਆਪਣਾ ਕੰਮ ਸ਼ੁਰੂ ਕਰ ਦਿੰਦੀ, ਤੇ ਹੁਣ ਤੇਰੇ ਕੋਲ ਵੀ ਦੋ ਤਿੰਨ ਟੋਕਰੀਆਂ ਹੁੰਦੀਆਂ। ਫਿਰ ਅਗਲੇ ਦਿਨ ਉਸ ਸਿਆਣੇ ਪੁਰਖ ਨੇ ਉਸ ਕੋਲੋਂ ਰੱਸੀ ਨੂੰ ਲੈ ਕੇ ਉਸ ਪਿੱਛੇ ਇੱਕ ਹੋਰ ਰੱਸੀ ਲਾਈ ਅਤੇ ਉਸ ਨੂੰ ਉਸ ਦੀ ਟੋਕਰੀ ਕੱਢ ਕੇ ਦਿੱਤੀ। ਟੋਕਰੀ ਦੀ ਹਾਲਤ ਨੂੰ ਦੇਖ ਕੁੜੀ ਉਦਾਸ ਹੋ ਗਈ ਅਤੇ ਕਹਿਣ ਲੱਗੀ, "ਇਹ ਤਾਂ ਮੇਰੀ ਟੋਕਰੀ ਨਹੀਂ।" ਸਿਆਣਾ ਪੁਰਖ ਹੱਸਣ ਲੱਗਾ ਅਤੇ ਕਹਿੰਦਾ ਹੈ, ਜਦੋਂ ਤੁਸੀਂ ਪਰਮਾਤਮਾ ਦੀ ਰਜ਼ਾ ਵਿੱਚ ਨਹੀਂ ਰਹਿੰਦੇ ਅਤੇ ਉਹ ਜੋ ਤੁਹਾਡੇ ਤੋਂ ਕੁਝ ਖੋਹ ਲੈਂਦਾ ਹੈ, ਉਸ ਨੂੰ ਹਰ ਹਾਲਤ ਵਿੱਚ ਵਾਪਸ ਲੈਣ ਪਿੱਛੇ ਭੱਜਦੇ ਹੋ, ਤਾਂ ਤੁਹਾਨੂੰ ਪਤਾ ਲੱਗਦਾ ਹੈ ਹੁਣ ਉਹ ਉਹ ਨਹੀਂ ਜਿਸ ਦੀ ਤੁਹਾਨੂੰ ਭਾਲ ਸੀ। ਇਸ ਕਰਕੇ ਤੁਹਾਨੂੰ ਪਰਮਾਤਮਾ ਦੀ ਰਜ਼ਾ ਵਿੱਚ ਖੁਸ਼ ਰਹਿ ਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੀਦਾ ਹੈ।
ਮਨਸਾ ਮੇਰੇ ਰਾਮ ਜੀ।